ਪਾਕਿਸਤਾਨ ਦਾ ਪਿਸ਼ੌਰ ਸ਼ਹਿਰ, ਪਿਸ਼ਾਵਰ, ਇਹ ਕਨਿਸ਼ਕ ਨੇ ਵਸਾਇਆ ਸੀਗਾ। ਉਦੋਂ ਉਹਨੇ ਇਹਦਾ ਨਾਮ ਰੱਖਿਆ ਸੀਗਾ ਪੁਸ਼ਪਪੁਰ, ਜੋ ਕਿ ਹੌਲੀ ਹੌਲੀ ਬਦਲ ਕੇ ਫਿਰ ਪਿਸ਼ਾਵਰ ਬਣ ਗਿਆ। ਪਿਸ਼ਾਵਰ ਦੇ ਵਿੱਚ ਇੱਕ ਖੰਡਰ ਮੌਜੂਦ ਹੈ ਅੱਜ ਵੀ, ਤੇ ਉੱਥੇ ਸੀਗੀ ਇਤਿਹਾਸ ਦੀ ਇੱਕ ਸਭ ਤੋਂ ਹੈਰਤ ਅੰਗੇਜ਼ ਇਮਾਰਤ ਜਿਹਦਾ ਨਾਮ ਸੀ ਕਨਿਸ਼ਕ ਸਤੰਭ। ਕਹਿੰਦੇ ਆ ਕਿ ਉਹ ਇਮਾਰਤ ਲਗਭਗ ਚਾਰ ਸੌ ਫੁੱਟ ਉੱਚੀ ਸੀ, ਇੱਕ ਮੀਨਾਰ, ਜਿਹੜੀ ਕਿ ਉਸ ਜ਼ਮਾਨੇ ਵਿੱਚ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਸੀ। ਤੇ ਉਹਦਾ ਜਿਹੜਾ ਟੌਪ ਸੀ ਨਾ ਮੀਨਾਰ ਦਾ ਉੱਪਰਲਾ, ਉਹ ਪੂਰਾ ਤਾਂਬੇ ਦਾ ਬਣਿਆ ਹੋਇਆ ਸੀਗਾ। Deep ਸੋਚ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪ੍ਰਾਚੀਨ ਪੰਜਾਬ ਦੇ ਇਤਿਹਾਸ ਨਾਲ ਰਿਲੇਟਡ ਇਹ ਤੀਸਰੀ ਵੀਡੀਓ ਹੈ। ਪਹਿਲੀ ਵੀਡੀਓ ਦੇ ਵਿੱਚ ਮੈਂ ਅੱਜ ਤੋਂ ਬਾਈ ਤੇਈ ਸੌ ਸਾਲ ਪਹਿਲਾਂ ਦੇ ਪੰਜਾਬ ਬਾਰੇ ਦੱਸਿਆ ਸੀ ਕਿ ਕਿਵੇਂ ਇੱਥੇ ਯੂਨਾਨੀਆਂ ਨੇ ਰਾਜ ਕੀਤਾ। ਯੂਨਾਨੀਆਂ ਤੋਂ ਬਾਅਦ ਇੱਥੇ ਆਏ ਸੀਗੇ ਸ਼ੱਕ। ਪਿਛਲੀ ਵੀਡੀਓ ਦੇ ਵਿੱਚ ਮੈਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਸੀ। ਤੇ ਇਸ ਤੀਸਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕੁਸ਼ਾਨਾਂ ਬਾਰੇ, ਕੁਸ਼ਾਨ ਐਮਪਾਇਰ, ਜਿਹੜੇ ਕਿ ਸ਼ੱਕਾਂ ਤੋਂ ਬਾਅਦ ਆਏ ਅਤੇ ਲੰਮੇ ਸਮੇਂ ਤੱਕ ਪੰਜਾਬ ਤੇ ਰਾਜ ਕੀਤਾ। ਪਿਛਲੀਆਂ ਦੋਵੇਂ ਵੀਡੀਓ ਜੇ ਤੁਸੀਂ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਇਸ ਵੀਡੀਓ ਨੂੰ ਪੂਰੀ ਦੇਖਿਓ ਜੀ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਇਨਫੋਰਮੇਸ਼ਨ ਮਿਲੂਗੀ ਤੁਹਾਨੂੰ ਇਹਦੇ ਵਿੱਚ। ਤੇ ਇਹੋ ਜਿਹੀਆਂ ਹੋਰ ਬਿਹਤਰੀਨ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਹੁਣੇ ਹੀ ਦਬਾ ਦਿਓ ਜੀ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਚਲੋ ਸ਼ੁਰੂ ਕਰਦੇ ਹਾਂ ਕੁਸ਼ਾਨਾਂ ਦਾ ਇਤਿਹਾਸ। ਕੁਸ਼ਾਨ ਕੌਣ ਸਨ? ਇਹ ਇੱਕ ਖੋਜ ਦਾ ਵਿਸ਼ਾ, ਇਹਦੇ ਉੱਤੇ ਬਹੁਤ ਸਾਰਾ ਇਤਿਹਾਸ ਲਿਖਿਆ ਗਿਆ ਤੇ ਅੱਡੋ ਅੱਡ ਇਤਿਹਾਸਕਾਰਾਂ ਦੀ ਅੱਡੋ ਅੱਡ ਮੱਤ ਹੈ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਲੋਕ ਕੁਸ਼ਮਾਂਡਾ ਜਾਤੀ ਦੇ ਲੋਕ ਸਨ, ਜਿਹੜੇ ਕਿ ਹਿਮਾਲਿਆ ਵਿੱਚ ਰਹਿੰਦੇ ਸਨ। ਉੱਥੋਂ ਇਹਨਾਂ ਦੇ ਰਾਜ ਦਾ ਵਿਸਥਾਰ ਹੋਇਆ ਅਤੇ ਇਹ ਕੈਲਾਸ਼ ਪਰਬਤ ਦੇ ਆਸ-ਪਾਸ ਰਹਿੰਦੇ ਸਨ, ਸ਼ਿਵ ਦੇ ਉਪਾਸਕ ਸਨ। ਇਹ ਕੁਝ ਲੋਕਾਂ ਦਾ ਮੰਨਣਾ ਹੈ। ਤੇ ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਰਹਿੰਦੇ ਤਾਂ ਤਿੱਬਤ ਵਿੱਚ ਹੀ ਸਨ, ਪਰ ਇਹਨਾਂ ਦੀ ਜਾਤੀ ਹੋਰ ਸੀ। ਇਹ ਲੋਕ ਯੂਚੀ ਪ੍ਰਜਾਤੀ ਦੇ ਲੋਕ ਸਨ ਤੇ ਉੱਥੇ ਕਬੀਲਿਆਂ ਦੇ ਰੂਪ ਵਿੱਚ ਰਹਿੰਦੇ ਸਨ ਤਿੱਬਤ ਦੇ ਵਿੱਚ। ਤਿੱਬਤ ਦੇ ਵਿੱਚੋਂ ਇਹਨਾਂ ਦਾ ਇੱਕ ਵੀਰ ਪੁਰਸ਼ ਖੜਾ ਹੁੰਦਾ ਜਿਹਦਾ ਨਾਮ ਸੀਗਾ ਕੁਸਾਨ। ਯੂਚੀ ਜਾਤੀ ਦੇ ਵਿੱਚ ਇੱਕ ਕੁਸਾਨ ਨਾਮ ਦਾ ਬੰਦਾ ਖੜਾ ਹੁੰਦਾ ਤੇ ਉਹ ਸਾਰੇ ਕਬੀਲਿਆਂ ਨੂੰ ਜਿੱਤ ਕੇ ਸਥਾਪਨਾ ਕਰਦਾ ਕੁਸਾਨ ਐਮਪਾਇਰ ਦੀ, ਕੁਸ਼ਾਨ ਸਮਰਾਜ ਦੀ। ਤਿੱਬਤ ਦੇ ਵਿੱਚੋਂ ਇਹ ਲੋਕ ਉੱਤਰ ਵੱਲ ਨੂੰ ਜਾਂਦੇ ਨੇ ਅਤੇ ਮੰਗੋਲ ਦੇ ਵਿੱਚ ਵੀ ਇਲਾਕਾ ਜਿੱਤ ਲੈਂਦੇ ਨੇ। ਫਿਰ ਇਹ ਲੋਕ ਉੱਥੋਂ ਪੱਛਮ ਵੱਲ ਨੂੰ ਵਧਦੇ ਆ ਅਤੇ ਅੱਜ ਦਾ ਕਜ਼ਾਕਿਸਤਾਨ ਅਤੇ ਇਹਦੇ ਆਸ-ਪਾਸ ਦੇ ਜੋ ਦੇਸ਼ ਨੇ ਇਹਨਾਂ ਨੂੰ ਵੀ ਜਿੱਤ ਲੈਂਦੇ ਨੇ। ਉੱਥੇ ਉਸ ਵਕਤ ਸ਼ਕਾਂ ਦਾ ਰਾਜ ਸੀਗਾ ਤੇ ਇਹ ਉੱਥੇ ਸ਼ਕਾਂ ਨੂੰ ਹਰਾ ਕੇ ਉਸ ਇਲਾਕੇ ਤੇ ਕਬਜ਼ਾ ਕਰ ਲੈਂਦੇ ਆ। ਕਜ਼ਾਕਿਸਤਾਨ ਤੋਂ ਬਾਅਦ ਇਹ ਲੋਕ ਵੱਧਦੇ ਆ ਦੱਖਣ ਵੱਲ ਨੂੰ ਤੇ ਦੱਖਣ ਦੇ ਵਿੱਚ ਕਾਬਲ ਅਤੇ ਕੰਧਾਰ ਦੇ ਉੱਪਰ ਇਹ ਲੋਕ ਕਬਜ਼ਾ ਕਰ ਲੈਂਦੇ ਆ। ਤਿੱਬਤ ਤੋਂ ਲੈ ਕੇ ਕਾਬਲ ਕੰਧਾਰ ਤੱਕ ਇੱਕ ਬਹੁਤ ਵਿਸ਼ਾਲ ਸਮਰਾਜ ਇਹ ਖੜ੍ਹਾ ਕਰ ਲੈਂਦੇ ਆ। ਇਹ ਜਿਹੜੇ ਕੁਸ਼ਾਨ ਬੰਦੇ ਬਾਰੇ ਮੈਂ ਤੁਹਾਨੂੰ ਦੱਸਿਆ, ਇਹ ਲਗਭਗ ਪੱਚੀ ਬੀ ਸੀ ਦੇ ਆਸ-ਪਾਸ ਹੋਇਆ, ਯਾਨੀ ਕਿ ਈਸਾ ਤੋਂ ਪੱਚੀ ਸਾਲ ਪਹਿਲਾਂ, ਯਾਨੀ ਕਿ ਅੱਜ ਤੋਂ ਸਹੀ ਦੋ ਹਜ਼ਾਰ ਸਾਲ ਪਹਿਲਾਂ ਇਹਨਾਂ ਦੇ ਰਾਜ ਦਾ ਉਥਾਨ ਹੋਇਆ ਤੇ ਅਗਲੇ ਸੌ ਸਾਲਾਂ ਦੇ ਵਿੱਚ ਇਹ ਲੋਕ ਸਾਰੇ ਇਲਾਕਿਆਂ ਤੇ ਇੱਥੇ ਕਬਜ਼ਾ ਕਰ ਲੈਂਦੇ ਆ। ਫਿਰ ਇਹ ਲੋਕ ਵੱਧਦੇ ਆ ਭਾਰਤ ਵੱਲ ਨੂੰ, ਤੇ ਜਦੋਂ ਇਹ ਲੋਕ ਭਾਰਤ ਵਿੱਚ ਐਂਟਰ ਕਰਦੇ ਆ ਤਾਂ ਉਦੋਂ ਇਹਨਾਂ ਦਾ ਬਾਦਸ਼ਾਹ ਸੀਗਾ ਕੁਜਲ। ਕੁਜਲ ਨਾਮ ਦਾ ਇਹਨਾਂ ਦਾ ਬਾਦਸ਼ਾਹ ਸੀ, ਉਹਨੇ ਪੰਜਾਬ ਦੇ ਪੱਛਮੀ ਹਿੱਸੇ ਦੇ ਉੱਪਰ ਕਬਜ਼ਾ ਕਰ ਲਿਆ ਸੀ। ਕੁਜਲ ਤੋਂ ਬਾਅਦ ਦੇ ਵਿੱਚ ਉਹਦਾ ਪੁੱਤਰ ਵੀਰ ਤਕਸ਼ਮ, ਉਹ ਆਪਣੇ ਰਾਜ ਨੂੰ ਹੋਰ ਵੀ ਵਿਸ਼ਾਲ ਕਰ ਲੈਂਦਾ, ਉਹ ਕਸ਼ਮੀਰ ਤੇ ਵੀ ਕਬਜ਼ਾ ਕਰ ਲੈਂਦਾ ਅਤੇ ਜਿੱਥੇ ਅੱਜ ਦਾ ਹਿਮਾਚਲ ਪ੍ਰਦੇਸ਼ ਆ, ਹਰਿਆਣਾ, ਇਹ ਸਾਰੇ ਇਲਾਕੇ ਉਹ ਆਪਦੇ ਅਧੀਨ ਕਰ ਲੈਂਦਾ। ਲਗਭਗ ਪੂਰੇ ਉੱਤਰ ਭਾਰਤ ਦੇ ਉੱਤੇ ਕੁਸ਼ਾਣਾਂ ਦਾ ਕਬਜ਼ਾ ਹੋ ਗਿਆ ਸੀ। ਜਦੋਂ ਇਹਨਾਂ ਨੇ ਭਾਰਤ ਵਿੱਚ ਐਂਟਰ ਕੀਤਾ ਨਾ, ਉਸ ਵਕਤ ਇੱਥੇ ਆਲਰੇਡੀ ਸ਼ਕਾਂ ਦਾ ਰਾਜ ਸੀ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ। ਤੁਸੀਂ ਉਸ ਵੀਡੀਓ ਨੂੰ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਜਾਂ ਫਿਰ ਮੇਰੇ ਚੈਨਲ ਤੇ ਦੇਖ ਸਕਦੇ ਹੋ। ਸ਼ਕਾਂ ਦਾ ਰਾਜ ਉਦੋਂ ਆਲਰੇਡੀ ਇੱਥੇ ਸੀਗਾ, ਪਰ ਉਹ ਰਾਜ ਨਾ ਹੁਣ ਹੌਲੀ-ਹੌਲੀ ਕਮਜ਼ੋਰ ਪੈਂਦਾ ਜਾ ਰਿਹਾ ਸੀ, ਕਿਉਂਕਿ ਸ਼ਕ ਕੁਸ਼ਾਣਾਂ ਤੋਂ ਲਗਭਗ ਸੌ ਡੇਢ ਸੌ ਸਾਲ ਪਹਿਲਾਂ ਆਏ ਸੀ। ਸ਼ਕਾਂ ਦਾ ਰਾਜ ਰਹਿ ਗਿਆ ਸੀਗਾ ਗੁਜਰਾਤ ਅਤੇ ਮੱਧ ਪ੍ਰਦੇਸ਼ ਦੇ ਇਲਾਕੇ ਵਿੱਚ, ਉੱਥੇ ਉਹਨਾਂ ਦਾ ਰਾਜ ਕਾਫੀ ਸਟਰੋਂਗ ਸੀ, ਪਰ ਜਿਹੜਾ ਪੰਜਾਬ ਦਾ ਏਰੀਆ ਸੀਗਾ ਉੱਥੇ ਹੁਣ ਉਹ ਕਮਜ਼ੋਰ ਪੈ ਚੁੱਕੇ ਸੀ। ਇਸੇ ਚੀਜ਼ ਦਾ ਫਾਇਦਾ ਇਹਨਾਂ ਕੁਸ਼ਾਣਾਂ ਨੇ ਉਠਾਇਆ ਅਤੇ ਇਹ ਪੂਰੇ ਇਲਾਕੇ ਦੇ ਉੱਪਰ ਕਬਜ਼ਾ ਕਰ ਲਿਆ। ਇਹਨਾਂ ਦੀ ਜੋ ਰਾਜਧਾਨੀ ਬਣੀ ਉਹ ਬਣੀ ਮਥੁਰਾ। ਇਹਨਾਂ ਦਾ ਰਾਜ ਮਥੁਰਾ ਦੇ ਪਾਰ ਚਲਾ ਗਿਆ ਸੀ। ਪਰ ਫਿਰ ਇਹਨਾਂ ਦੇ ਰਾਜ ਦਾ ਵਿਸਥਾਰ ਰੁਕ ਗਿਆ। ਨਾ ਤਾਂ ਇਹ ਪੂਰਬ ਵੱਲ ਨੂੰ ਗਏ, ਨਾ ਹੀ ਇਹ ਦੱਖਣ ਭਾਰਤ ਵੱਲ ਗਏ ਤੇ ਨਾ ਹੀ ਇਹ ਗੁਜਰਾਤ ਵੱਲ ਗਏ, ਕਿਉਂਕਿ ਗੁਜਰਾਤ ਅਤੇ ਮੱਧ ਪ੍ਰਦੇਸ਼ ਦੇ ਇਲਾਕੇ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਇੱਥੇ ਸ਼ਕਾਂ ਦਾ ਰਾਜ ਸੀ, ਜਿਨ੍ਹਾਂ ਦੀ ਰਾਜਧਾਨੀ ਸੀਗੀ ਉਜੈਨ। ਸ਼ਕਾਂ ਦੀ ਅਤੇ ਕੁਸ਼ਾਨਾਂ ਦੀ ਆਪਸ ਵਿੱਚ ਹੱਦ ਲੱਗ ਗਈ ਸੀ ਇੱਕ ਦੂਜੇ ਨਾਲ। ਉਹ ਸਾਰਾ ਇਲਾਕਾ ਸ਼ਕਾਂ ਨੇ ਰੱਖਿਆ ਅਤੇ ਇਹ ਉੱਤਰ ਵਾਲਾ ਜਿਹੜਾ ਇਲਾਕਾ ਸੀਗਾ ਇਹ ਕੁਸ਼ਾਨਾਂ ਦੇ ਅਧੀਨ ਆਇਆ। ਪਰ ਭਾਰਤ ਤੋਂ ਬਾਹਰ ਇਹਨਾਂ ਦਾ ਰਾਜ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਹੁਤ ਜ਼ਿਆਦਾ ਵੱਡਾ ਸੀ। ਪੂਰਾ ਤਿੱਬਤ, ਮੰਗੋਲ, ਕਜ਼ਾਕਿਸਤਾਨ, ਅਫਗਾਨਿਸਤਾਨ ਅਤੇ ਪਰਸ਼ੀਆ ਦੇ ਕਈ ਇਲਾਕੇ, ਯਾਨੀ ਕਿ ਅੱਜ ਦਾ ਈਰਾਨ, ਉਹ ਵੀ ਇਹਨਾਂ ਦੇ ਅਧੀਨ ਆਉਂਦੇ ਸਨ। ਤੇ ਹੁਣ ਆਪਾਂ ਕਰ ਲੈਂਦੇ ਹਾਂ ਗੱਲ ਇਹਨਾਂ ਦੇ ਸਭ ਤੋਂ ਤਾਕਤਵਰ ਸਮਰਾਟ ਬਾਰੇ। ਕੁਸ਼ਾਨਾਂ ਦਾ ਇੱਕ ਬਹੁਤ ਹੀ ਮਸ਼ਹੂਰ ਸਮਰਾਟ ਹੋਇਆ ਸਮਰਾਟ ਕਨਿਸ਼ਕ, ਜਿਹਦਾ ਰਾਜ ਇੱਕ ਸੌ ਸਤਾਈ ਈਸਵੀ ਤੋਂ ਲੈ ਕੇ ਲਗਭਗ ਇੱਕ ਸੌ ਪੰਜਾਹ ਈਸਵੀ ਤੱਕ, ਤਕਰੀਬਨ ਬਾਈ ਤੇਈ ਸਾਲ ਉਹਦਾ ਰਾਜ ਰਿਹਾ ਤੇ ਉਹਦਾ ਮੇਨ ਇਲਾਕਾ ਸੀਗਾ ਪੰਜਾਬ। ਕਨਿਸ਼ਕ ਕਿੰਨਾ ਜ਼ਿਆਦਾ ਫੇਮਸ ਸਮਰਾਟ ਸੀਗਾ, ਇਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਅੱਜ ਵੀ ਅਫਗਾਨਿਸਤਾਨ ਅਤੇ ਪਾਕਿਸਤਾਨ ਵਿੱਚ ਕਈ ਥਾਵਾਂ ਦੇ ਨਾਮ, ਕਈ ਜਗ੍ਹਾਵਾਂ ਦੇ ਨਾਮ ਉਹਦੇ ਨਾਮ ਤੇ ਤੁਹਾਨੂੰ ਮਿਲ ਜਾਣਗੇ। ਇੱਥੋਂ ਤੱਕ ਕਿ ਕੁਝ ਲੋਕਾਂ ਦੇ ਨਾਮ ਵੀ ਅਫਗਾਨਿਸਤਾਨ ਵਿੱਚ ਕਨਿਸ਼ਕ ਦੇ ਨਾਮ ਤੇ ਰੱਖੇ ਜਾਂਦੇ ਆ।
ਪਾਕਿਸਤਾਨ ਦਾ ਪਿਸ਼ੌਰ ਸ਼ਹਿਰ, ਪਿਸ਼ਾਵਰ, ਇਹ ਕਨਿਸ਼ਕ ਨੇ ਵਸਾਇਆ ਸੀਗਾ। ਉਦੋਂ ਉਹਨੇ ਇਹਦਾ ਨਾਮ ਰੱਖਿਆ ਸੀਗਾ ਪੁਸ਼ਪਪੁਰ, ਜੋ ਕਿ ਹੌਲੀ ਹੌਲੀ ਬਦਲ ਕੇ ਫਿਰ ਪਿਸ਼ਾਵਰ ਬਣ ਗਿਆ। ਪਿਸ਼ਾਵਰ ਦੇ ਵਿੱਚ ਇੱਕ ਖੰਡਰ ਮੌਜੂਦ ਹੈ ਅੱਜ ਵੀ, ਤੇ ਉੱਥੇ ਸੀਗੀ ਇਤਿਹਾਸ ਦੀ ਇੱਕ ਸਭ ਤੋਂ ਹੈਰਤ ਅੰਗੇਜ਼ ਇਮਾਰਤ ਜਿਹਦਾ ਨਾਮ ਸੀ ਕਨਿਸ਼ਕ ਸਤੰਭ। ਕਨਿਸ਼ਕ ਸਤੂਪ ਵੀ ਕਹਿ ਸਕਦੇ ਹੋ, ਕਨਿਸ਼ਕ ਦੀ ਮੀਨਾਰ ਕਹਿ ਸਕਦੇ ਹੋ, ਤੇ ਇੰਗਲਿਸ਼ ਦੇ ਵਿੱਚ ਉਹਨੂੰ ਆਖਿਆ ਜਾਂਦਾ ਕਨਿਸ਼ਕ ਟਾਵਰ। ਕਹਿੰਦੇ ਆ ਕਿ ਉਹ ਇਮਾਰਤ ਲਗਭਗ ਚਾਰ ਸੌ ਫੁੱਟ ਉੱਚੀ ਸੀ, ਇੱਕ ਮੀਨਾਰ, ਜਿਹੜੀ ਕਿ ਉਸ ਜ਼ਮਾਨੇ ਵਿੱਚ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਸੀ। ਤੇ ਉਹਦਾ ਜਿਹੜਾ ਟੌਪ ਸੀ ਨਾ ਮੀਨਾਰ ਦਾ ਉੱਪਰਲਾ, ਉਹ ਪੂਰਾ ਤਾਂਬੇ ਦਾ ਬਣਿਆ ਹੋਇਆ ਸੀਗਾ, ਤੇ ਸਦੀਆਂ ਤੱਕ ਉਹ ਇਮਾਰਤ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਰਹਿੰਦੀ ਆ। ਉਸ ਇਮਾਰਤ ਦਾ ਜ਼ਿਕਰ ਸੱਤਵੀਂ ਸਦੀ ਵਿੱਚ ਇੱਕ ਮਸ਼ਹੂਰ ਚੀਨੀ ਯਾਤਰੀ ਹੋਇਆ, ਹਿਊ ਇਨ ਤਸਾਂਗ। ਉਹ ਜਦੋਂ ਆਉਂਦਾ ਭਾਰਤ, ਉਦੋਂ ਭਾਰਤ ਦੇ ਵਿੱਚ ਹਰਸ਼ਵਰਧਨ ਦਾ ਰਾਜ ਸੀ, ਤੇ ਉਹ ਚੀਨੀ ਯਾਤਰੀ ਜਦੋਂ ਇੱਥੇ ਆਉਂਦਾ ਤੇ ਉਹ ਉਸ ਟਾਵਰ ਨੂੰ ਦੇਖਦਾ, ਉਸ ਮੀਨਾਰ ਨੂੰ ਦੇਖਦਾ, ਤਾਂ ਕਹਿੰਦੇ ਆ ਕਿ ਉਹਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਸੀ ਕਿ ਇਹ ਕੀ ਚੀਜ਼ ਆ, ਇਹ ਕਿਵੇਂ ਬਣਾਈ ਗਈ ਆ। ਤੇ ਵਾਕਈ ਉਹ ਇਮਾਰਤ ਬਹੁਤ ਜ਼ਿਆਦਾ ਅਨੋਖੀ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇੰਨੀ ਉੱਚੀ ਇਮਾਰਤ ਕੋਈ ਬਣਾ ਨਹੀਂ ਸੀ ਸਕਦਾ। ਉਹ ਸਿਰਫ ਕਨਿਸ਼ਕ ਸੀ ਜਿਸ ਨੇ ਇਹ ਇਮਾਰਤ ਬਣਵਾਈ ਸੀ। ਕਹਿੰਦੇ ਆ ਕਿ ਅੱਠਵੀਂ ਨੌਵੀਂ ਸਦੀ ਦੇ ਆਸ-ਪਾਸ ਉਹ ਇਮਾਰਤ ਢਹਿ ਗਈ। ਢਹਿ ਕਿਵੇਂ? ਬਿਜਲੀ ਡਿੱਗਣ ਕਰਕੇ, ਕਿਉਂਕਿ ਉਹਦਾ ਟੌਪ ਹੈ ਜਿਹੜਾ ਉਹ ਤਾਂਬੇ ਦਾ ਸੀਗਾ, ਤੇ ਕਹਿੰਦੇ ਕਿ ਉਹਦੇ ਤੇ ਕਈ ਵਾਰੀ ਬਿਜਲੀਆਂ ਡਿੱਗ ਚੁੱਕੀਆਂ ਸੀ ਉਦੋਂ ਪਹਿਲਾਂ ਵੀ, ਪਰ ਫਿਰ ਇੱਕ ਐਸਾ ਸਟ੍ਰਾਈਕ ਹੁੰਦਾ ਬਿਜਲੀ ਦਾ ਕਿ ਉਹ ਇਮਾਰਤ ਢਹਿ ਜਾਂਦੀ ਆ। ਪਰ ਉਹਦੇ ਖੰਡਰ ਅੱਜ ਵੀ ਮੌਜੂਦ ਨੇ ਪਿਸ਼ਾਵਰ ਸ਼ਹਿਰ ਦੇ ਵਿੱਚ। ਉਸ ਪੂਰੀ ਜਗ੍ਹਾ ਨੂੰ ਯੂਨੈਸਕੋ ਨੇ ਵਰਲਡ ਹੈਰੀਟੇਜ ਸੈਂਟਰ ਘੋਸ਼ਿਤ ਕੀਤਾ ਹੋਇਆ। ਅਗਰ ਤੁਸੀਂ ਕਦੇ ਪਿਸ਼ਾਵਰ ਗਏ ਹੋ ਤਾਂ ਉੱਥੇ ਜਾ ਕੇ ਉਹ ਜਗ੍ਹਾ ਦੇਖ ਸਕਦੇ ਹੋ। ਕਨਿਸ਼ਕ ਬੇਸਿਕਲੀ ਇਮਾਰਤਾਂ ਬਣਾਉਣ ਦਾ ਬਹੁਤ ਜ਼ਿਆਦਾ ਸ਼ੌਕੀਨ ਸੀਗਾ। ਉਹਦਾ ਮੰਨਣਾ ਸੀਗਾ ਕਿ ਮਹਾਨ ਰਾਜ ਉਹੀ ਹੁੰਦਾ ਜਿਹੜਾ ਮਹਾਨ ਇਮਾਰਤਾਂ ਬਣਾਉਂਦਾ। ਤੇ ਕੁਝ ਇਤਿਹਾਸਕਾਰਾਂ ਦੇ ਵੀ ਮੰਨਣਾ ਕਿ ਪੰਜਾਬ ਦੇ ਕੁਝ ਪ੍ਰਾਚੀਨ ਕਿਲ੍ਹੇ, ਜਿਵੇਂ ਕਿ ਬਠਿੰਡੇ ਦਾ ਕਿਲ੍ਹਾ, ਇਹ ਵੀ ਕਨਿਸ਼ਕ ਦੇ ਰਾਜ ਦੌਰਾਨ ਹੀ ਬਣਾਏ ਗਏ ਆ, ਜੋ ਕਿ ਅੱਜ ਤੱਕ ਉਹ ਕਿਲ੍ਹਾ ਲਗਭਗ ਅਠਾਰਾਂ ਸੌ ਸਾਲ ਤੋਂ ਇੱਥੇ ਮੌਜੂਦ ਆ। ਕਨਿਸ਼ਕ ਦਾ ਜਿਹੜਾ ਰਾਜ ਆ ਉਹ ਇੱਕ ਸੌ ਪੰਜਾਹ ਈਸਵੀ ਦੇ ਆਸ-ਪਾਸ ਖਤਮ ਹੁੰਦਾ, ਉਹਦੀ ਮੌਤ ਹੋ ਜਾਂਦੀ ਆ। ਤੇ ਉਦੋਂ ਬਾਅਦ ਦੇ ਵਿੱਚ ਵੀ ਕੁਸ਼ਾਨਾਂ ਦੇ ਕਈ ਸਮਰਾਟ ਆਉਂਦੇ, ਜਿਨ੍ਹਾਂ ਦੇ ਵਿੱਚੋਂ ਦੋ ਹੋਰ ਸੀਗੇ ਜਿਨ੍ਹਾਂ ਦਾ ਨਾਮ ਕਨਿਸ਼ਕ ਹੀ ਸੀ, ਕਨਿਸ਼ਕ ਦੂਜਾ, ਕਨਿਸ਼ਕ ਤੀਜਾ। ਪਰ ਕਹਿੰਦੇ ਕਿ ਕਨਿਸ਼ਕ ਜਿੰਨੀ ਪ੍ਰਸਿੱਧੀ ਕਿਸੇ ਨੇ ਨਹੀਂ ਹਾਸਲ ਕੀਤੀ, ਜਿੰਨਾ ਵਿਸ਼ਾਲ ਸਮਰਾਜ ਉਹਨੇ ਹਾਸਲ ਕਰ ਲਿਆ ਸੀ ਓਨਾ ਕੋਈ ਨਹੀਂ ਕਰ ਸਕਿਆ। ਤੇ ਉਹਦੀਆਂ ਨਿਸ਼ਾਨੀਆਂ ਅੱਜ ਵੀ ਪੰਜਾਬ ਵਿੱਚ, ਪਾਕਿਸਤਾਨ ਵਿੱਚ ਅਤੇ ਅਫਗਾਨਿਸਤਾਨ ਵਿੱਚ ਮਿਲਦੀਆਂ ਨੇ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਕੁਸ਼ਾਨ ਆ ਜਿਹੜੇ ਉਹ ਸ਼ਿਵ ਦੇ ਉਪਾਸਕ ਸਨ। ਇਹਦੇ ਹਵਾਲੇ ਆਪਾਂ ਨੂੰ ਕਨਿਸ਼ਕ ਦੇ ਇਤਿਹਾਸ ਤੋਂ ਵੀ ਮਿਲਦੇ ਆ, ਕਿਉਂਕਿ ਕਨਿਸ਼ਕ ਨੇ ਕਾਰਤਿਕੇय ਦੀ ਪੂਜਾ ਸ਼ੁਰੂ ਕਰਵਾਈ ਸੀਗੀ।
ਹੁਣ ਕਾਰਤਿਕੇ ਕੌਣ ਹੈ? ਉਹ ਸ਼ਿਵ ਦਾ ਵੱਡਾ ਪੁੱਤਰ ਜਿਹਨੂੰ ਆਖਿਆ ਜਾਂਦਾ ਕਾਰਤਿਕੇ। ਤੇ ਜੇ ਕੁਸ਼ਾਨ ਵਿਦੇਸ਼ੀ ਨੇ, ਜੇ ਇਹਨਾਂ ਦਾ ਸ਼ਿਵ ਨਾਲ ਕੋਈ ਸੰਬੰਧ ਨਹੀਂ ਹੈ, ਕੈਲਾਸ਼ ਨਾਲ ਕੋਈ ਸੰਬੰਧ ਨਹੀਂ ਹੈ, ਤਾਂ ਫਿਰ ਇਹਨਾਂ ਨੇ ਕਾਰਤਿਕੇ ਦੀ ਪੂਜਾ ਕਿਉਂ ਸ਼ੁਰੂ ਕਰਵਾਈ? ਕਨਿਸ਼ਕ ਨੇ ਕਹਿੰਦੇ ਆ ਕਿ ਕਾਰਤਿਕੇ ਦੀ ਪੂਜਾ ਸ਼ੁਰੂ ਕਰਵਾਈ ਸੀਗੀ ਇਸ ਪੂਰੇ ਉੱਤਰ ਭਾਰਤ ਦੇ ਵਿੱਚ, ਤੇ ਜੇ ਉਹਨਾਂ ਦੇ ਪੂਰਵਜਾਂ ਦਾ ਕੋਈ ਸੰਬੰਧ ਉਸ ਜਗ੍ਹਾ ਨਾਲ ਸੀਗਾ, ਕੈਲਾਸ਼ ਪਰਬਤ ਨਾਲ, ਫੇਰ ਹੀ ਉਹ ਲੋਕ ਇਹ ਸਭ ਜਾਣਦੇ ਸਨ। ਤਾਂ ਕਿਤੇ ਨਾ ਕਿਤੇ ਇਹ ਤਰਕ ਤਾਂ ਸਹੀ ਬੈਠਦਾ ਕਿ ਇਹ ਲੋਕ ਸ਼ਿਵ ਦੇ ਉਪਾਸਕ ਸਨ ਅਤੇ ਕੈਲਾਸ਼ ਪਰਬਤ ਦੇ ਆਸੇ-ਪਾਸੇ ਉਹਨਾਂ ਕਬੀਲਿਆਂ ਵਿੱਚ ਰਹਿੰਦੇ ਸਨ। ਇੱਕ ਹੋਰ ਜੋ ਬੜੀ ਹੀ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਉਂਦੀ ਹੈ ਕਿ ਇਰਾਕ ਦੇ ਵਿੱਚ ਯਜ਼ੀਦੀ ਜਾਤੀ ਦੇ ਲੋਕ ਨੇ, ਉਹ ਵੀ ਕਹਿੰਦੇ ਆ ਕਿ ਕਾਰਤਿਕੇ ਦੀ ਪੂਜਾ ਕਰਦੇ ਆ। ਹੁਣ ਇਰਾਕ ਦੇ ਵਿੱਚ ਕਾਰਤਿਕੇ ਦੀ ਪੂਜਾ ਕਿਉਂ ਹੁੰਦੀ ਆ, ਇਹ ਸੋਚਣ ਵਾਲੀ ਗੱਲ ਆ ਨਾ। ਤਾਂ ਕਿਹਾ ਜਾਂਦਾ ਕਿ ਉਹ ਉਸ ਜਾਤੀ ਦਾ ਸੰਬੰਧ ਵੀ ਕਨਿਸ਼ਕ ਦੇ ਸਮਰਾਜ ਨਾਲ ਸੀਗਾ, ਕਿਉਂਕਿ ਇਹਦਾ ਸਮਰਾਜ ਬਹੁਤ ਵੱਡਾ ਸੀ ਤੇ ਉਸ ਇਲਾਕੇ ਤੋਂ ਲੈ ਕੇ ਪੂਰੇ ਇਸ ਇਲਾਕੇ ਵਿੱਚ ਅਗਰ ਕਿਤੇ ਕਾਰਤਿਕੇ ਦੀ ਪੂਜਾ ਹੁੰਦੀ ਹੈ ਤੇ ਉਹ ਕਨਿਸ਼ਕ ਨੇ ਸ਼ੁਰੂ ਕਰਵਾਈ ਸੀ, ਤੇ ਉਹਦੇ ਸਿੱਕਿਆਂ ਦੇ ਉੱਪਰ ਵੀ ਕਾਰਤਿਕੇ ਦੀ ਮੂਰਤੀ ਬਣੀ ਹੋਈ ਸੀ। ਇਹ ਹੈ ਕੁਸ਼ਾਨਾਂ ਦਾ ਮੋਟਾ-ਮੋਟਾ ਇਤਿਹਾਸ, ਜਿਨ੍ਹਾਂ ਨੇ ਕਿ ਉੱਤਰੀ ਭਾਰਤ ਦੇ ਉੱਤੇ ਤਕਰੀਬਨ ਢਾਈ ਸੌ ਸਾਲਾਂ ਤੱਕ ਰਾਜ ਕੀਤਾ, ਖਾਸ ਕਰਕੇ ਪੰਜਾਬ ਦੇ ਉੱਪਰ। ਉਦੋਂ ਬਾਅਦ ਵਿੱਚ ਕੌਣ ਆਇਆ, ਇਹਦੇ ਬਾਰੇ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਜਾਣਕਾਰੀ ਤੁਹਾਨੂੰ ਸੀ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਜੇ ਤੁਹਾਡੀਆਂ ਕੋਈ ਸ਼ਿਕਾਇਤਾਂ ਨੇ, ਕੋਈ ਸਵਾਲ ਨੇ, ਜਾਂ ਅਗਰ ਕੁਝ ਮੈਂ ਗਲਤ ਦੱਸ ਗਿਆ ਹੋਵਾਂ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।